ਇਹਦੇ ਨੇ ਠੀਕ ਗੱਲ।
ਰੋਡ ਤੇ ਸਬਜ਼ੀ ਦਾ ਲੰਗਰ ਲਾਇਆ। ਸ਼ਸ਼ੀ ਜੀ ਦੀ ਪ੍ਰਧਾਨਗੀ ਤੇ ਮਹਿੰਦਰ ਜੀ ਜੇ ਆਪਣੇ ਰਗੋਤਰਾ ਜੀ ਆ, ਸਾਰੇ ਇਹਨਾਂ ਦੀ ਪ੍ਰਧਾਨਗੀ ਤੇ ਅੱਜ ਇਹ ਇਹਨਾਂ ਨੇ ਸੀਨੀਅਰ ਸਿਟੀਜ਼ਨ ਵੱਲੋਂ ਲਾਇਆ। ਰਗੋਤਰਾ ਜੀ ਨੂੰ ਬੇਨਤੀ ਕਰਾਂ ਦੋ ਸ਼ਬਦ ਕਹਿਣ। ਚਲੋ ਠੀਕ ਹੈ।
ਪਿਛਲੇ ਤਿੰਨ ਸਾਲ ਤੋਂ ਪ੍ਰੇਮ ਨਗਰ ਸੇਵਾ ਸੁਸਾਇਟੀ ਵੱਲੋਂ ਸਬਜ਼ੀਆਂ ਵਿਤਰਨ ਕਰਨ ਦਾ ਉਪਰਾਲਾ ਕੀਤਾ ਜਾਂਦਾ ਹੈ। ਕੋਸ਼ਿਸ਼ ਕੀਤੀ ਜਾਂਦੀ ਕਿ ਹਰ ਮਹੀਨੇ ਇੱਕ ਵਾਰ ਸੀਜ਼ਨਲ ਸਬਜ਼ੀ ਜਿਹੜੀ ਹੈ ਲਿਆ ਕੇ ਇੱਥੇ ਵੰਡੀ ਜਾਵੇ ਔਰ ਵੰਡਣ ਲੱਗੇ ਕਿ ਇਹ ਵੀ ਦੇਖੀ ਜਾਵੇ ਉਹ ਸਬਜ਼ੀ ਜਿਹੜੀ ਅਸੀਂ ਆਪ ਖਾ ਸਕਦੇ ਉਹ ਦਿੱਤੀ ਜਾਵੇ, ਵੀ ਕਿਸੇ ਵੀ ਤਰ੍ਹਾਂ ਉਹਦੇ ਵਿੱਚ ਘਾਟ ਜਾਂ ਉਹਦੀ ਕੁਆਲਿਟੀ ਘਟੀਆ ਨਾ ਹੋਵੇ। ਦੂਸਰਾ ਵੰਡਣ ਦਾ ਪਰਪਸ ਇਹਦਾ ਇਹ ਹੀ ਆ ਕਿ ਇਹ ਪੌਸ਼ਟਿਕ ਪਦਾਰਥ ਆ ਔਰ ਹਰ ਸੀਜ਼ਨ ਦੇ ਵਿੱਚ ਪਰਮਾਤਮਾ ਨੇ ਆਪਣੇ ਵੱਲੋਂ ਕੋਈ ਨਾ ਕੋਈ ਦਿੱਤੀ ਚੀਜ਼ ਹੈ ਸਾਨੂੰ ਖਾਣ ਦੇ ਲਈ, ਤਾਂ ਜੋ ਸਾਡੀ ਸਿਹਤ ਚੰਗੀ ਹੋਵੇ। ਸੋ ਸਬਜ਼ੀਆਂ ਵੀ ਸਾਡੇ ਸੀਜ਼ਨ ਦੇ ਵਿੱਚ ਹੀ ਆਉਂਦੀਆਂ ਹਨ, ਕਦੀ ਗੋਭੀ ਆਉਂਦੀ ਆ, ਕਦੀ ਲੌਕੀ ਅਤੇ ਕਦੀ ਕੱਦੂ, ਘੀਆ। ਇਸ ਤਰ੍ਹਾਂ ਪਿਛਲੇ ਚੌਦਾਂ ਤਰੀਕ ਨੂੰ ਭਗਤ ਪੂਰਨ ਸਿੰਘ ਜੀ ਦਾ ਅਸੀਂ ਜਨਮ ਦਿਨ ਮਨਾਇਆ ਸੀ ਅਤੇ ਇੱਥੇ ਇੱਥੇ ਅਸੀਂ ਲਿਆ ਕੇ ਤਰਬੂਜ ਲਿਆ ਕੇ ਵੰਡੇ ਸੀਗੇ। ਸੋ ਇਸ ਤਰੀਕੇ ਨਾਲ ਅੱਜ ਤੁਸੀਂ ਦੇਖ ਰਹੇ ਆ ਅਸੀਂ ਲੌਕੀ ਅਤੇ ਨਾਲ ਇਹ ਘੀਆ ਕੱਦੂ ਜਿਹੜਾ ਵੰਡਿਆ ਜਾ ਰਿਹਾ, ਜਿਹਨੂੰ ਕਾਂਚੀ ਫਲ ਵੀ ਕਿਹਾ ਜਾਂਦਾ ਹੈ। ਸੋ ਪਰਪਸ ਸਾਡਾ ਇਹੀ ਆ ਕਿ ਉਹ ਲੋਕ ਜਿਹੜੇ ਕਿ ਆਪਣੇ ਵੱਲੋਂ ਪੈਸੇ ਖਰਚ ਕੇ ਸਬਜ਼ੀਆਂ ਨਹੀਂ ਲੈ ਸਕਦੇ ਇੱਕ, ਅਤੇ ਉਹ ਲੋਕ ਜਿਹੜੇ ਕਿ ਸਬਜ਼ੀਆਂ ਹੀ ਨਹੀਂ ਖਾਂਦੇ, ਉਹਨਾਂ ਨੂੰ ਇਹ ਸਬਜ਼ੀਆਂ ਦੇ ਕੇ ਸਬਜ਼ੀਆਂ ਖਾਣ ਦੇ ਲਈ ਪ੍ਰੇਰਿਤ ਕੀਤਾ ਜਾਵੇ, ਤਾਂ ਜੋ ਇਹ ਪੌ ਪੌਸ਼ਟਿਕ ਪਦਾਰਥ ਖਾਣ ਤੋਂ ਬਾਅਦ ਉਹਨਾਂ ਦੀ ਸਿਹਤ ਅੱਛੀ ਹੋਵੇ ਅਤੇ ਉਹ ਤੰਦਰੁਸਤ ਰਹਿਣ।
ਕਿੰਨੇ ਚਿਰ ਤੋਂ ਲਾ ਰਹੇ ਲੰਗਰ ਇਹ?
ਇਹ ਪਿਛਲੇ ਤਿੰਨ ਸਾਲਾਂ ਤੋਂ ਲੰਗਰ ਲਾਉਣ ਦੀ ਇਹ ਪ੍ਰਥਾ ਚਾਲੂ ਕੀਤੀ ਆ ਔਰ ਇਸ ਪ੍ਰਥਾ ਵਿੱਚ ਸਾਡੇ ਸਤਿਕਾਰਯੋਗ ਪ੍ਰਧਾਨ ਜੀ ਆ, ਨਾਲ ਸ ਨਾਲ ਮੋਹਨ ਲਾਲ ਜੀ ਆ, ਕਿਉਂਕਿ ਇਹਨਾਂ ਦਾ ਕੰਮ ਵੀ ਉੱਥੇ ਮੰਡੀ ਦੇ ਵਿੱਚ ਆ, ਇਹਨਾਂ ਦਾ ਆਪਣਾ ਘਰ ਦਾ, ਅਤੇ ਉੱਥੇ ਵੀ ਆਪਣੇ ਨੂੰ ਉਪਰਾਲਾ ਇਹ ਕਰਦੇ ਕਿ ਜਿਹੜੀ ਚੀਜ਼ ਅੱਛੀ ਆ ਔਰ ਸਾਨੂੰ ਕਿਸੇ ਕਾਰਨ ਵੰਸ਼ ਸਸਤੀ ਮਿਲਦੀ, ਉਹ ਲਿਆ ਕੇ ਇੱਥੇ ਵੰਡਦੇ ਆ।
ਨਹੀਂ ਜੀ, ਇਹ ਜਿਹੜੀ ਸਬਜ਼ੀ ਆ ਅਮੀਰਾਂ ਵਾਸਤੇ ਜਾਂ ਗਰੀਬਾਂ ਵਾਸਤੇ ਵੰਡੀ ਜਾ ਰਹੀ ਹੈ?
ਲੰਗਰ ਕਦੇ ਵੀ ਕਿਸੇ ਲਈ ਨਹੀਂ ਹੁੰਦਾ। ਲੰਗਰ ਦਾ ਮਤਲਬ ਸਾਰਿਆਂ ਲਈ, ਚਾਹੇ ਅਮੀਰ ਹੈ, ਚਾਹੇ ਗਰੀਬ ਹੈ, ਚਾਹੇ ਮੇਰੇ ਵਰਗਾ ਨੰਗ ਹੈ, ਚਾਹੇ ਅਰਬਾਂਪਤੀ ਜਾਂ ਖਰਬਪਤੀ, ਹਰੇਕ ਲਈ ਬਰਾਬਰ ਆ। ਇਹ ਉਹ ਜਿਵੇਂ ਕਿ ਪਹਿਲਾਂ ਕਿ ਉਹ ਸਬਜ਼ੀ ਜਿਹੜੀ ਮੈਂ ਵੀ ਘਰ ਖਾ ਸਕਦਾ, ਕੋਈ ਇਹ ਇਹ ਗਰੀਬ ਵੀ ਖਾਂਦਾ ਅਤੇ ਅਮੀਰ ਵੀ ਖਾ ਸਕਦਾ, ਅਮੀਰ ਤੋਂ ਅਮੀਰ ਵੀ ਖਾ ਸਕਦਾ, ਸਾਰੇ ਹੀ ਖਾਂਦੇ ਆ। ਉਹ ਮਤਲਬ ਕੁਆਲਿਟੀ 'ਚ ਕੋਈ ਨਾ ਨਹੀਂ ਕੀਤਾ ਜਾਂਦਾ।
ਨਹੀਂ ਜੀ, ਨਹੀਂ ਆਪਾਂ ਕੁਆਲਿਟੀ ਦੀ ਜੇ ਗੱਲ ਕਰਦੇ ਹਾਂ, ਜੇ ਆਪਾਂ ਕੁਆਲਿਟੀ ਦੀ ਗੱਲ ਕਰੀਏ, ਜੇ ਇਹ ਸਬਜ਼ੀ ਤੁਸੀਂ ਆਪ ਮਤਲਬ ਬੀਜਦੇ ਆ ਜਾਂ ਮਤਲਬ ਕਿਸੇ ਤੋਂ ਲੈ ਰਹੇ ਆ?
ਹਾਂ, ਨਹੀਂ, ਅਸੀਂ ਤੁਹਾਨੂੰ ਦੱਸਿਆ ਵੀ ਸਾਡੇ ਆਪ ਬੀਜਦੇ ਨਹੀਂ ਹੈਗੇ, ਅਸੀਂ ਮੰਡੀ 'ਚੋਂ ਲੈ ਕੇ ਆਉਂਦੇ ਹਾਂ। ਮੰਡੀ 'ਚ ਸਾਡੇ ਮੋਹਨ ਲਾਲ ਜੀ, ਇਹਨਾਂ ਦੇ ਮਹਾਰਾਜ ਕਿਰਪਾ, ਇਹ ਭਾਈ ਕਨ੍ਹਈਆ ਦਾ ਰੂਪ ਹੈ ਸਾਡੇ ਵਿੱਚ, ਇਹਨਾਂ ਨੇ ਮੀਂਹ ਜਾਵੇ, ਹਨੇਰੀ ਜਾਵੇ, ਜਨਤਾ ਸਿਹਤ ਪ੍ਰਧਾਨ ਸਾਡੇ ਵਿਪਨ ਜੀ ਖੜੇ ਆ। ਇਹਨਾਂ ਦੇ ਸਰਕਲ ਵਿੱਚ ਰੋਜ਼ ਜਾ ਕੇ ਪੇਸ਼ੈਂਟ ਨੂੰ ਦੁੱਧ ਦਾ ਸੇਵਨ ਕਰਾਉਂਦੇ ਆ ਤੇ ਇਸ ਤਰੀਕੇ ਦੇ ਨਾਲ ਸਾਡੇ ਇਸ ਨਗਰ ਦੇ ਨਾਲ ਇਹ ਜੁੜੇ ਆ। ਬਲੱਡ ਬੈਂਕ ਦੀ ਸਾਰੀ ਸੇਵਾਵਾਂ ਕਰਦੇ ਆ। ਇਸ ਨਗਰ ਦੇ ਵਿੱਚ ਵੀ ਇਹ ਸੇਵਾ ਆਪਣੇ ਵੱਲੋਂ ਉਪਰਾਲਾ ਕਰਦੇ ਆ। ਜਦੋਂ ਇਹ ਫੀਲ ਕਰਦੇ ਕਿ ਹੁਣ ਸਾਨੂੰ ਸਬਜ਼ੀ ਜਿਹੜੀ ਵਿਤਰਨ ਕਰਨੀ ਚਾਹੀਦੀ ਹੈ, ਉਸ ਟਾਈਮ ਤੇ ਖਰੀਦ ਕੇ ਲਿਆ ਕੇ ਅਰਪਣ ਕਰਦੇ ਆ।
ਠੀਕ ਹੈ, ਧੰਨਵਾਦ ਜੀ।
ਹਾਂ, ਬਹੁਤ ਮਿਹਰਬਾਨੀ।